ਦੋਸਤੋ, BJP ਸਰਕਾਰ ਵੱਲੋਂ ਤਿੰਨ ਖੇਤੀ ਕਾਨੂੰਨ ਬਣਾਏ ਗਏ ਸੀ, ਜਿਨ੍ਹਾਂ ਨੂੰ ਲੈ ਕੇ ਕਿਸਾਨਾਂ ਵੱਲੋਂ ਇੱਕ ਵੱਡਾ ਅੰਦੋਲਨ ਖੜਾ ਕੀਤਾ ਗਿਆ ਸੀ ਤੇ ਕੇਂਦਰ ਦੀ BJP ਸਰਕਾਰ ਦੇ ਖਿਲਾਫ ਉਹ ਅੰਦੋਲਨ ਲੜਿਆ ਗਿਆ ਸੀ। ਡੇਢ ਸਾਲ ਚੱਲੇ ਉਸ ਅੰਦੋਲਨ ਦੇ ਵਿੱਚ ਦਿੱਲੀ ਕਿਸਾਨ ਬੈਠੇ ਰਹੇ। ਅਖੀਰ ਦੇ ਵਿੱਚ BJP ਸਰਕਾਰ ਨੇ ਜਿਹੜੇ ਤਿੰਨੋਂ ਖੇਤੀ ਕਾਨੂੰਨ ਨੇ ਉਹ ਕਾਨੂੰਨ ਵਾਪਸ ਲੈ ਲਏ ਸੀ। Modi ਸਰਕਾਰ ਦੇ ਕਾਨੂੰਨ ਵਾਪਸ ਲੈਣ ਤੋਂ ਬਾਅਦ ਜਿਹੜੀਆਂ ਮੰਗਾਂ ਦੇ ਉੱਪਰ ਕਿਸਾਨ ਕਹਿੰਦੇ ਸੀਗੇ, ਜਿਵੇਂ ਐਮ ਐਸ ਪੀ ਦੀ ਹੋ ਗਈ ਗੱਲ, ਬਿਜਲੀ ਸੋਧ ਬਿੱਲ ਹੋ ਗਿਆ, ਪਰਾਲੀ ਬਿੱਲ ਹੋ ਗਿਆ, ਲਖੀਮਪੁਰ ਦੀ ਘਟਨਾ ਹੋ ਗਈ, ਜਾਂ ਕਾਰਪੋਰੇਟ ਜਿਸ ਤਰੀਕੇ ਦੇ ਨਾਲ ਖੇਤੀ ਸੈਕਟਰ ਦੇ ਵਿੱਚ ਅੱਗੇ ਵਧ ਰਹੇ ਨੇ ਉਸ ਚੀਜ਼ ਨੂੰ ਰੋਕਣਾ ਹੋ ਗਿਆ, ਇਹਨਾਂ ਸਾਰੀਆਂ ਚੀਜ਼ਾਂ ਦੇ ਉੱਪਰ ਕਿਸਾਨ ਸਹਿਮਤੀ ਚਾਹੁੰਦੇ ਸੀ ਤੇ ਇਹਨਾਂ ਮੰਗਾਂ ਨੂੰ ਪੈਂਡਿੰਗ ਰੱਖ ਕੇ ਦਿੱਲੀ ਵਾਲਾ ਅੰਦੋਲਨ ਕਿਸਾਨ ਜਥੇਬੰਦੀਆਂ ਨੇ ਮੁਲਤਵੀ ਕਰਤਾ ਸੀ, ਸਸਪੈਂਡ ਕਰਤਾ ਸੀ ਕਿ ਅਸੀਂ ਅੱਗੇ ਆ ਕੇ ਇਹ ਅੰਦੋਲਨ ਲੜਾਂਗੇ, ਅਸੀਂ ਇਹ ਅੰਦੋਲਨ ਆਪਣਾ ਖਤਮ ਨਹੀਂ ਕਰਦੇ, ਅਸੀਂ ਸਸਪੈਂਡ ਕਰਕੇ ਚੱਲੇ ਹਾਂ। ਅੰਦੋਲਨ ਤੋਂ ਲਗਾਤਾਰ ਬਾਅਦ ਕਿਸਾਨ ਜਥੇਬੰਦੀਆਂ Punjab ਦੇ ਵਿੱਚ ਆਉਂਦੀਆਂ ਨੇ। ਹਰ ਇੱਕ ਜਥੇਬੰਦੀਆਂ ਦੇ ਆਪਣੇ ਫੋਰਮ ਨੇ, ਆਪਣੇ ਫਰੰਟ ਬਣੇ ਹੋਏ ਨੇ ਕਿਸਾਨਾਂ ਦੇ, ਤੇ ਉਹ ਲਗਾਤਾਰ ਭਾਵੇਂ ਸੂਬੇ ਦੀਆਂ ਸਰਕਾਰਾਂ ਹੋਣ ਜਾਂ ਕੇਂਦਰ ਦੀਆਂ ਸਰਕਾਰਾਂ ਹੋਣ, ਉਹਨਾਂ ਦੇ ਖਿਲਾਫ ਲਗਾਤਾਰ ਲੜ ਰਹੇ ਨੇ। ਪਿੱਛੇ ਜੇ ਤੁਹਾਡੇ ਯਾਦ ਹੋਊਗਾ, ਤੇਰਾਂ ਫਰਵਰੀ ਨੂੰ ਸਰਵਣ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ, ਸੁਰਜੀਤ ਫੂਲ, ਜਿਹੜਾ ਗੈਰ ਰਾਜਨੀਤਿਕ ਐਸਕੇਐਮ ਬਣਿਆ ਹੋਇਆ, ਉਹਨੇ ਕਾਲ ਦਿੱਤੀ ਕਿ ਅਸੀਂ ਦਿੱਲੀ ਜਾ ਕੇ ਲੜਾਂਗੇ। ਇਸ ਤਰੀਕੇ ਦੇ ਨਾਲ ਲਗਾਤਾਰ ਕਿਸਾਨ ਜਥੇਬੰਦੀਆਂ ਆਪਣੇ ਪ੍ਰੋਗਰਾਮ ਉਲੀਕ ਰਹੀਆਂ ਸੀ, ਪਰ ਐਨ ਸਮੇਂ ਦੇ ਉੱਪਰ ਪੰਜ ਸਾਲ ਕੰਪਲੀਟ ਹੋ ਗਏ, ਦੇਸ਼ ਦੀ Lok Sabha ਦੀ ਚੋਣ ਆ ਗਈ। Lok Sabha ਦੀ ਚੋਣ ਦੇ ਮੱਦੇਨਜ਼ਰ ਕਿਸਾਨ ਜਥੇਬੰਦੀਆਂ ਨੇ ਪ੍ਰੋਗਰਾਮ ਦੇ ਦਿੱਤੇ ਕਿ ਅਸੀਂ BJP ਦੇ ਲੀਡਰਾਂ ਨੂੰ ਜਦੋਂ ਸਾਡੇ ਪਿੰਡਾਂ ਦੇ ਵਿੱਚ ਵੋਟਾਂ ਮੰਗਣ ਆਉਣਗੇ, ਅਸੀਂ ਇਹਨਾਂ ਨੂੰ ਸਵਾਲ ਕਰਾਂਗੇ, ਰਹਿੰਦੀਆਂ ਮੰਗਾਂ ਅਸੀਂ ਪੁੱਛਾਂਗੇ ਤੁਸੀਂ ਕਿਉਂ ਨਹੀਂ ਪੂਰੀਆਂ ਕੀਤੀਆਂ। ਜਿਹੜੇ ਲੀਡਰ BJP ਨੂੰ ਜੁਆਇਨ ਕਰ ਗਏ ਉਹਨਾਂ ਨੂੰ ਪੁੱਛਾਂਗੇ ਕਿ ਤੁਸੀਂ ਜਿਹੜੀ ਕਿਸਾਨਾਂ ਦੀ ਵਿਰੋਧੀ ਪਾਰਟੀ ਹੈ BJP, ਇਹਦੇ 'ਚ ਤੁਸੀਂ ਕਿਉਂ ਚਲੇ ਗਏ? ਜੇਕਰ ਜਵਾਬ ਨਹੀਂ ਦੇਣਗੇ ਅਸੀਂ ਉਹਨਾਂ ਦਾ ਵਿਰੋਧ ਕਰਾਂਗੇ। Election ਦੇ ਦੌਰਾਨ ਵਿਰੋਧ ਹੋ ਰਹੇ ਸੀ, ਥਾਂ ਥਾਂ ਦੀ ਵੀਡੀਓਜ਼ ਜਿਹੜੀ ਹੈਗੀਆਂ ਨੇ ਉਹ ਤੁਹਾਡੇ ਸਨਮੁਖ ਨੇ, ਤੁਸੀਂ ਆਪਣੇ ਮੋਬਾਈਲ ਸਕਰੀਨ ਦੇ ਉੱਪਰ ਦੇਖ ਰਹੇ ਹੋ। ਤੇ ਹੁਣ ਕੀ ਹੁੰਦਾ, ਪਿਛਲੇ ਦਿਨੀ ਸੇਰੀ ਪਿੰਡ ਦੇ ਵਿੱਚ ਘਟਨਾ ਵਾਪਰਦੀ ਹੈ ਜਿੱਥੇ ਇੱਕ ਕਿਸਾਨ ਦੀ ਜਾਨ ਚਲੀ ਜਾਂਦੀ ਹੈ। ਉਹਨੂੰ ਲੈ ਕੇ ਵੱਡਾ ਪ੍ਰੋਟੈਸਟ ਇੱਕ Punjab ਦੇ ਵਿੱਚ ਹੋ ਰਿਹਾ, ਖਾਸ ਕਰਕੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਸ਼ਹਿਰ ਰਾਜਪੁਰਾ 'ਚ। ਤੇ ਇਸ ਤਰੀਕੇ ਦੇ ਨਾਲ ਹੰਸ ਰਾਜ ਹੰਸ ਜਾਂ ਹੋਰ ਤਮਾਮ ਕਿਸਾਨ ਆਗੂ ਨੇ ਆਪਾਂ ਦੇਖ ਹੀ ਰਹੇ ਹਾਂ, ਤੇ ਇੱਕ ਕਨਫਲਿਕਟ ਪੈਦਾ ਹੋਇਆ ਹੋਇਆ ਕਿਸਾਨਾਂ ਦੇ ਵਿੱਚ ਤੇ ਦੂਜੇ ਪਾਸੇ ਕੇਂਦਰ ਦੀ BJP ਸਰਕਾਰ ਦੇ ਵਿੱਚ। ਤੇ ਇਹਦੇ ਤੇ ਗੱਲਬਾਤ ਕਰਨ ਦੇ ਲਈ ਮੌਜੂਦਾ ਕੀ ਸਥਿਤੀ ਹੈ, ਡਾਕਟਰ Harvinder Singh Bhatti ਸਾਹਿਬ ਆਪਣੇ ਨਾਲ ਜੁੜੇ ਨੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਜੀ ਤੁਹਾਡਾ।
ਸਾਹਿਬ ਸਤਿ ਸ੍ਰੀ ਅਕਾਲ, ਸਰੋਤਿਆਂ ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਕਈ ਇਹੋ ਜਿਹੀਆਂ ਘਟਨਾਵਾਂ ਆਪਣੇ ਸਾਹਮਣੇ ਆ ਗਈਆਂ, ਮੰਦਭਾਗੀਆਂ ਘਟਨਾਵਾਂ, ਕਿ ਇੱਕ ਕਿਸਾਨ ਦੀ ਤਾਂ ਜਾਨ ਵੀ ਚਲੀ ਗਈ ਉਹਦੇ 'ਚ, ਤੇ ਦੂਜੇ ਪਾਸੇ ਕਈ ਥਾਵਾਂ ਦੇ ਉੱਪਰ BJP ਦੇ ਜਿਹੜੇ ਲੀਡਰ ਨੇ ਉਹਨਾਂ ਦਾ ਵਿਰੋਧ ਵੀ ਹੋ ਰਿਹਾ। ਜਿੱਥੇ ਵਿਰੋਧ ਹੋ ਰਿਹਾ, ਕਈ ਥਾਵਾਂ ਦੇ ਉੱਪਰ ਜਿਹੜੀ ਫੋਰਸ ਹੈਗੀ ਹੈ ਜਾਂ ਫਿਰ ਪੁਲਿਸ ਹੈਗੀ ਹੈ Punjab ਦੀ, ਇਹ ਜਦੋਂ ਰੋਕਣ ਦੀ ਕੋਸ਼ਿਸ਼ ਕਰਦੀ ਹੈ, ਇੱਕ ਟਕਰਾਅ ਦੀ ਸਥਿਤੀ ਵੀ ਬਣਦੀ ਹੈ। ਸੋ ਮੈਨੂੰ ਲੱਗਦਾ ਕਿ ਦੇਸ਼ ਦੇ ਵਿੱਚ ਪਹਿਲੀ ਵਾਰ ਇੱਦਾਂ ਹੋ ਰਿਹਾ ਕਿ ਦੇਸ਼ ਦੇ ਵਿੱਚ Lok Sabha ਦੀ ਚੋਣ ਹੋਵੇ, ਮੌਜੂਦਾ ਜਿਹੜੀ ਪਾਰਟੀ ਹੈ ਕੇਂਦਰ ਦੇ ਵਿੱਚ, ਉਹਦੇ ਜਿਹੜੇ ਨੁਮਾਇੰਦੇ ਨੇ, ਵੱਡੇ ਲੀਡਰ ਨੇ ਜਾਂ ਫਿਰ Lok Sabha ਉਮੀਦਵਾਰ ਨੇ, ਉਹਨਾਂ ਨੂੰ ਇਸ ਸਿਚੁਏਸ਼ਨ ਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ, ਤੁਹਾਡਾ ਨਜ਼ਰੀਆ ਵੱਖਰਾ ਹੋਊਗਾ ਆਮ ਲੋਕਾਂ ਤੋਂ, ਤੁਸੀਂ ਬੈਠੇ ਕਿਸ ਤਰੀਕੇ ਦੇ ਨਾਲ ਦੇਖ ਰਹੇ ਹੋ ਸਾਰੀ ਗੱਲਬਾਤ ਨੂੰ ਕਿ ਜਿਹੜੀ ਸਥਿਤੀ ਹੈ, ਜੇਕਰ ਤੁਸੀਂ ਐਨਾਲਾਈਜ਼ ਕਰੋ ਆਪਣੇ ਸ਼ਬਦਾਂ ਦੇ ਵਿੱਚ ਤਾਂ ਦਰਸ਼ਕਾਂ ਨਾਲ ਜ਼ਰੂਰ ਸਾਂਝ ਪਵਾਓ ਕਿ ਨਜ਼ਰੀਆ ਦਿਓ ਜੀ।
ਹੁਣ ਸਭ ਆਪਾਂ ਪਹਿਲਾਂ ਵੀ ਬੜੀ ਵਾਰੀ ਡਿਸਕਸ਼ਨ ਕੀਤੀ ਹੈ, ਤੁਹਾਨੂੰ ਯਾਦ ਹੋਣਾ, ਮੈਂ ਇਹ ਗੱਲ ਕਿਹਾ ਸੀ ਕਿ ਜਦੋਂ ਮੋਰਚਾ ਖਤਮ ਹੋ ਗਿਆ, ਸਸਪੈਂਡ ਕਰ ਦਿੱਤਾ ਗਿਆ, ਦੁਬਾਰਾ ਲੱਗਣਾ ਸੀ, ਤਾਂ ਮੈਂ ਇਹ ਗੱਲ ਕਹੀ ਸੀ ਕਿ ਇਹ ਸੈਮੀ ਫਾਈਨਲ ਸੀਗਾ, ਫਾਈਨਲ ਮੈਚ ਅਜੇ ਹੋਣਾ। ਉਹਦੀਆਂ ਕੋਈ ਮੋਡੈਲਿਟੀਜ਼ ਬਣ ਜਾਣ, ਕੁਛ ਹੋ ਜਾਵੇ। BJP ਨੇ ਉਹਨੂੰ ਪੰਕਚਰ ਕਰਨ ਦੀ ਕੋਸ਼ਿਸ਼ ਕੀਤੀ ਕਿ ਕੁਛ ਕਿਸਾਨ ਜਥੇਬੰਦੀਆਂ ਵੱਲੋਂ ਮੋਰਚਾ ਲਾ ਲਓ, ਬਾਕੀ ਦੀਆਂ ਨੂੰ ਦੂਏ ਪਾਸੇ ਕਰ ਲਓ। ਉਹ ਖੇਡ ਉਹਨਾਂ ਨੂੰ ਮਹਿੰਗੀ ਪੈ ਗਈ ਕਿ ਉਹਦੇ 'ਚ ਇੱਕ ਕਿਸਾਨ ਸ਼ਹੀਦ ਹੋ ਗਿਆ ਤੇ ਕੁਛ ਨੌਜਵਾਨ ਅਜੇ ਵੀ ਫਸੇ ਹੋਏ ਨੇ। ਉਹ ਕਿਸਾਨਾਂ ਦਾ ਮਤਲਬ ਅਜੇ ਵੀ ਧੂਣੀ ਬਲ ਰਹੀ ਆਪਾਂ ਕਹਿ ਰਹੇ ਹਾਂ ਸੰਘਰਸ਼ ਦੀ, ਚਾਹੇ ਉਹ ਡੱਲੇਵਾਲ ਤੇ ਪੰਧੇਰ ਗਰੁੱਪ ਵੱਲੋਂ ਹੈ, ਚਾਹੇ ਦੂਜਿਆਂ ਵੱਲੋਂ ਹੈ। ਹਰ ਥਾਂ ਥਾਂ ਦੇ ਉੱਪਰ ਇਹ ਪਹਿਲੀ ਵਾਰੀ ਹੋਇਆ ਮੇਰਾ ਖਿਆਲ ਹੈ ਇੰਡੀਆ ਦੀ ਹਿਸਟਰੀ 'ਚ ਕਿ ਕਿਸਾਨਾਂ ਨੇ ਘੇਰ ਘੇਰ ਕੇ ਬੜੀ ਪੀਸਫੁਲੀ ਸਵਾਲ ਪੁੱਛੇ ਨੇ ਸੱਤਾਧਾਰੀ ਪਾਰਟੀਆਂ ਨੂੰ, BJP ਨੂੰ ਵੀ ਤੇ ਆਮ ਆਦਮੀ ਪਾਰਟੀ ਨੂੰ। ਉਹਦੇ ਦੌਰਾਨ ਹੀ ਮੰਦਭਾਗੀ ਘਟਨਾ ਹੋਈ ਹੈ ਤੇ ਮਤਲਬ ਉਹਦੇ 'ਚ ਬੜੀ ਚਰਚਾ, ਕਈ ਕਿਸਮ ਦੇ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ ਕਿ ਜੀ ਉਹ ਤਾਂ ਦੂਜੀਆਂ ਪਾਰਟੀਆਂ ਵਾਲੇ ਕਿਸਾਨਾਂ ਨੂੰ ਭੇਜ ਰਹੇ ਨੇ, ਜੇ ਕਰ ਰਹੇ ਨੇ। ਚਾਹੇ ਕੋਈ ਕੁਝ ਕਰ ਰਿਹਾ ਹੋਵੇ, ਇੱਕ ਗੱਲ ਬੜੀ ਕਲੀਅਰ ਹੈ ਕਿ ਕਿਸਾਨ ਨੇ ਜਿਹੜੇ ਉਹ ਲੋਕਤੰਤਰਿਕ ਜਿਹੜਾ ਉਹਨਾਂ ਦਾ ਹੱਕ ਹੈ ਉਹਨੂੰ ਵਰਤ ਰਹੇ ਨੇ, ਪੀਸਫੁਲੀ ਵਰਤ ਰਹੇ ਨੇ। ਸਰਕਾਰਾਂ ਗੈਰ ਜ਼ਿੰਮੇਵਾਰੀ ਨਾਲ ਡੀਲ ਕਰ ਰਹੀਆਂ ਨੇ ਉਹਨਾਂ ਨੂੰ, ਔਰ ਦਿਨੋਂ ਦਿਨ ਇਹ ਵਕਫਾ ਵੱਧਦਾ ਜਾ ਰਿਹਾ ਹੈ। ਸਰਕਾਰਾਂ ਦੀ ਇਰਰਿਸਪੋਂਸੀਬਿਲਟੀ ਜਾਂ ਸਿਆਸਤਦਾਨਾਂ ਦੀ, ਸੱਤਾਧਾਰੀਆਂ ਦੀ ਕਹਿ ਲਓ, ਦੂਜੇ ਪਾਸੇ ਕਿਸਾਨਾਂ ਦੀ ਜ਼ਿੰਮੇਵਾਰੀ ਤੇ ਉਹਦੀ ਭਾਈਚਾਰਕ ਸਾਂਝ, ਹਾਲਾਂਕਿ ਉਹ ਵੀ ਬਹੁਤ ਗਰੁੱਪਾਂ 'ਚ ਵੰਡੇ ਹੋਏ ਨੇ, ਉਹਨਾਂ 'ਚ ਵੀ ਕੋਈ ਇਹ ਨਹੀਂ ਕਿ ਸਾਰੇ ਫਰਿਸ਼ਤੇ ਨੇ, ਐਸੀ ਕੋਈ ਗੱਲ ਨਹੀਂ, ਪਰ ਜੇ ਆਪਾਂ ਲਾਈਨ ਵਿਚਾਲੇ ਮਾਰੀਏ ਤਾਂ ਇੱਕ ਪਾਸੇ ਉਹ ਨੇ, ਦੂਜੇ ਪਾਸੇ ਉਹ ਨੇ। ਸੋ ਇਹ ਫਾਈਨਲ ਮੈਚ ਵੱਲ ਨੂੰ ਗੱਲ ਵਧ ਰਹੀ ਹੈ। ਹੁਣ ਤਾਂ ਉਹਨਾਂ ਨੇ ਔਖ ਸੌਖ ਕੱਟ ਲਈ, ਹੁਣ ਤਾਂ ਮਹੀਨਾ ਰਹਿ ਗਿਆ, ਚਾਰ ਤਰੀਕ ਨੂੰ ਗੌਰਮੈਂਟ ਨਵੀਂ ਬਣ ਜਾਣੀ। ਜਿਹੜੀ ਵੀ ਸਰਕਾਰ ਬਣਦੀ ਹੈ ਉਹਦੇ ਲਈ ਸਭ ਤੋਂ ਪਹਿਲਾ ਚੈਲੰਜ ਇਹ ਕਿਸਾਨੀ ਦਾ ਹੀ ਆਉਣਾ ਹੈ। ਹਰਿਆਣੇ ਦੇ ਵਿੱਚ ਵੀ ਆਪਾਂ ਦੇਖ ਲਿਆ, ਵੈਸਟਰਨ ਯੂਪੀ 'ਚ ਵੀ ਦੇਖ ਲਿਆ, ਪਰ ਦੋ ਚੀਜ਼ਾਂ ਕਿਸਾਨਾਂ ਨੂੰ ਬੇਸਿਕਲੀ BJP ਨੇ ਕਹਿ ਲਓ ਜਾਂ ਜਿਹੜੀ ਸਰਕਾਰ ਸੀ ਉਹਨੇ ਕਰੀਆਂ ਕਿ ਇੱਕ ਤਾਂ ਉਹਨਾਂ ਨੇ ਚਲੋ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਸੀ, ਕਿਸਾਨ ਨਾਲ ਤਾਂ ਜ਼ੁਲਮ ਹੋਇਆ ਹੀ ਹੋਇਆ। ਜਵਾਨ ਨੇ ਜਿਹੜੇ ਆਮ ਤੌਰ ਤੇ ਕਿਸਾਨਾਂ ਦੇ ਬੱਚੇ ਉਹ ਨੌਕਰੀਆਂ 'ਚ ਜਾਂਦੇ ਸੀ, ਮੈਜੋਰਟੀ ਫੌਜ ਦੇ ਵਿੱਚ, ਨਾਰਥ ਇੰਡੀਆ ਦੇ ਵਿੱਚੋਂ ਖਾਸ ਕਰਕੇ।
ਉਹ ਅਗਨੀਵੀਰ ਸਕੀਮ ਲਿਆ ਕੇ ਉਹਨਾਂ ਦਾ ਫਿਊਚਰ ਖਤਮ ਕਰਤਾ। ਔਰ ਉਹਨਾਂ ਨੇ ਇਹ ਆਪਣੇ ਗਲ ਗਲ ਦੇ ਵਿੱਚ ਮੈਂ ਕਹਿੰਦਾ ਇੱਕ ਸਿਆਪਾ ਪਾ ਲਿਆ ਕਿ ਯੂਥ ਹੈ ਜਿਹੜਾ ਬੇਰੁਜ਼ਗਾਰ, ਜਿਹਦੇ ਕੋਲ ਕੋਈ ਰਸਤਾ ਕੋਈ ਨਹੀਂ ਹੈ, ਜਿਹਦੇ ਕੋਲ ਸੁਪਨਾ ਕੋਈ ਨਹੀਂ ਹੈ, ਤੁਸੀਂ ਉਹਨਾਂ ਨੂੰ ਕਿੰਨੀ ਕੁ ਦੇਰ ਮਤਲਬ ਮੰਦਰਾਂ ਦੇ ਨਾਂ 'ਤੇ ਜਾਂ ਹੋਰ ਇਹੋ ਜਿਹੇ ਧਰਮ ਦੇ ਝੂਠੇ ਜਿਹੜੇ ਡਰਾਵੇ ਦਿਖਾ ਕੇ, ਲਾਰੇ ਲਾ ਕੇ ਜਾਂ ਭੜਕਾ ਕੇ ਜਾਂ ਭਰਮਾ ਕੇ ਕਿੰਨੀ ਕੁ ਦੇਰ ਤੁਸੀਂ ਇਹ ਕਰ ਲਓਗੇ? ਸੋ ਮੇਰਾ ਖਿਆਲ ਇਹ ਹੈ ਕਿ ਜੇ BJP ਸਰਕਾਰ ਵੀ ਆ ਜਾਂਦੀ ਹੈ ਤਾਂ ਵੀ, ਜੇ ਕੋਈ BJP ਦੀ ਮੈਜੋਰਟੀ ਨਹੀਂ ਆਉਂਦੀ, ਕੋਈ ਸਾਂਝੀ ਸਰਕਾਰ ਉਸ ਤਰ੍ਹਾਂ ਦੀ ਬਣਦੀ ਹੈ ਤਾਂ ਵੀ, ਇਹ ਹੈ ਕਿ ਕਿਸਾਨਾਂ ਨੂੰ ਇੱਕ ਹੰਭਲਾ ਹੋਰ ਮਾਰਨਾ ਪੈਣਾ, ਕਿਉਂਕਿ ਕਾਰਪੋਰੇਟ ਨੇ ਜਿਹੜੇ ਉਹ ਬਹੁਤ ਯੂਨਾਈਟਿਡ ਨੇ ਤੇ ਬੜੇ ਡਿਟਰਮਿਨਡ ਨੇ ਇੱਥੇ ਵੀ, ਸਾਰੀ ਦੁਨੀਆ ਦੇ ਵਿੱਚ। ਸੋ ਇਹ ਸਿਰਫ Punjab ਦੇ ਕਿਸਾਨਾਂ ਦਾ ਸੰਘਰਸ਼ ਨਹੀਂ ਹੈ, Punjab ਦੇ ਕਿਸਾਨਾਂ ਦੀ ਇੱਕ ਕਿਸਮ ਦੀ ਜ਼ਿੰਮੇਵਾਰੀ ਬਣ ਗਈ ਹੈ ਇਸ ਗੱਲ ਦੀ ਕਿ ਉਹ ਦੁਨੀਆ ਦੇ ਕਿਸਾਨਾਂ ਨੂੰ ਰਸਤਾ ਦਿਖਾਉਣ, ਕਿਉਂਕਿ ਹੋਰ ਥਾਵਾਂ ਤੇ ਓਨੇ ਆਰਗੇਨਾਈਜ਼ਡ ਵੀ ਨਹੀਂ, ਉਨੀ ਗਿਣਤੀ ਦੇ ਵਿੱਚ ਵੀ ਨਹੀਂ, ਸਮਰੱਥਾ ਵੀ ਨਹੀਂ ਉਹਨਾਂ ਦੀ। ਪਰ ਉਹਦੇ ਵਿੱਚ ਮੈਨੂੰ ਇਹ ਲੱਗਦਾ ਕਿ ਉਹਦੇ ਤੋਂ ਪਹਿਲਾਂ ਇਹਨਾਂ ਨੂੰ ਆਪਸ ਦੇ ਵਿੱਚ ਜਿਹੜੀ ਯੂਨਿਟੀ ਕਰਨੀ ਪਊਗੀ, ਕਿਉਂਕਿ ਸੰਘਰਸ਼ ਵੱਡਾ ਹੋਣਾ ਜਿਹੜਾ ਹੋਊਗਾ ਉਹਦੇ 'ਚ ਇਹਨਾਂ ਨੇ ਟੈਸਟ ਸਾਰੇ ਲਗਭਗ ਪਾਸ ਕਰ ਲਏ ਨੇ, ਬੇਸ਼ੱਕ ਇੱਕੋ ਹੀ ਟੈਸਟ ਨਹੀਂ ਪਾਸ ਕਰ ਸਕੇ ਜਿਹੜਾ ਸੰਘਰਸ਼ ਦਾ ਹੁੰਦਾ, ਉਹ ਹੈਗਾ ਈਗੋ ਦਾ ਟੈਸਟ, ਕਿ ਆਪਣੀ ਈਗੋ ਥੋੜ੍ਹੀ ਥੋੜ੍ਹੀ ਘਟਾਉਣੀ ਪਊ, ਅਦਰਵਾਈਜ਼ ਇਹ ਹੈ ਕਿ ਹਮਲਾ ਭਿਅੰਕਰ ਹੋਊਗਾ। ਇਹਦੇ ਉੱਪਰ ਮਤਲਬ ਪੂਰੀਆਂ ਗਿਣਤੀਆਂ ਮਿਣਤੀਆਂ ਹੋ ਚੁੱਕੀਆਂ ਨੇ, ਜਿਹੜੇ ਇਹਨਾਂ 'ਚ ਕਮਜ਼ੋਰ ਨੇ ਮਤਲਬ ਸਾਰਿਆਂ ਦੇ ਉਹਨਾਂ ਨੇ ਮਤਲਬ ਦਾ ਪੇਚ ਚਾ ਪਾਨੀ ਪਾਨੇ ਚਾਬੀਆਂ ਸਭ ਘੜੇ ਹੋਏ ਨੇ ਡੀਪ ਸਟੇਟ ਨੇ, ਗੌਰਮੈਂਟ ਕਿਸੇ ਦੇ ਵੀ ਆ ਜਾਵੇ ਚਾਹੇ। ਸੋ ਕਿਸਾਨਾਂ ਨੂੰ ਹੋਰ ਵੱਧ ਮੇਰਾ ਖਿਆਲ ਹੈ ਮੈਚਿਓਰਿਟੀ ਦੇ ਨਾਲ ਹੋਰ ਵੱਧ ਪੀਸਫੁਲ, ਹੋਰ ਵੱਧ ਵਿਸ਼ਾਲ ਸੰਘਰਸ਼ ਕਰਨਾ ਪਊਗਾ। ਤੇ ਇਲੈਕਸ਼ਨਾਂ 'ਚ ਜੋ ਕੁਛ ਉਹ ਕਰ ਰਹੇ ਨੇ, ਮੇਰਾ ਖਿਆਲ ਹੈ ਹੁਣ ਤੱਕ ਬੜਾ ਸੈਂਸੀਬਲ ਉਹਨਾਂ ਨੇ ਕੀਤਾ। ਸਾਰੇ ਲਗਭਗ ਸੱਤਾਧਾਰੀ ਨੇ ਜਿਹੜੇ Punjab ਦੀ ਸਰਕਾਰ ਦੇ ਵੀ, ਖੁੱਡੀਆਂ ਸਾਹਿਬ ਤੋਂ ਲੈ ਕੇ ਸੰਧਵਾਂ ਸਾਹਿਬ ਤੋਂ ਲੈ ਕੇ ਸਾਰਿਆਂ ਨੂੰ ਉਹਨਾਂ ਨੇ ਸਵਾਲ ਪੁੱਛੇ ਨੇ ਔਰ ਬੜੀ ਪੀਸਫੁਲੀ ਬੜੇ ਠੀਕ ਸਵਾਲ ਪੁੱਛੇ ਨੇ, ਪਰ ਇਹਨਾਂ ਕੋਲ ਜਵਾਬ ਨਹੀਂ ਹੈ। ਸੱਤਾਧਾਰੀ ਜਿਹੜੀਆਂ ਸ਼ਕਤੀਆਂ ਨੇ ਉਹ ਭੜਕਾਹਟ ਪੈਦਾ ਕਰ ਰਹੀਆਂ ਨੇ, ਭੜਕ ਰਹੇ ਨੇ, ਤੜਫ ਰਹੇ ਨੇ, ਆਪਣੇ I T ਸੈੱਲਾਂ ਰਾਹੀਂ ਉਹਨਾਂ ਨੂੰ ਗਾਲਾਂ ਕੱਢ ਰਹੇ ਨੇ। ਉਹਨਾਂ ਕੋਲ ਓਨੇ ਸਾਧਨ ਪ੍ਰਚਾਰ ਦੇ ਨਹੀਂ ਹਨ, ਪਰ ਉਹਨਾਂ ਦੇ ਜਿਹੜੇ ਐਕਸ਼ਨ ਨੇ ਉਹ ਬੜੇ ਕਲੀਅਰ ਨੇ ਕਿ ਉਹ ਸ਼ਾਂਤੀ ਦਾ ਰਸਤਾ ਵੀ ਨਹੀਂ ਆਪਣਾ ਛੱਡ ਰਹੇ, ਭੜਕਾਹਟ ਵੀ ਨਹੀਂ ਪੈਦਾ ਕਰ ਰਹੇ, ਹਾਲਾਂਕਿ ਸਰਕਾਰਾਂ ਨੇ ਕਰਕੇ ਦੇਖ ਲਈ ਹੈ। ਸੋ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਇਹ ਜੋ ਕੁਛ ਜਿਹੜਾ ਉਬਾਲਾ ਆ ਰਿਹਾ ਹੈ, ਇਹਦਾ ਚਾਰ ਜੂਨ ਤੋਂ ਬਾਅਦ ਰਿਜ਼ਲਟ ਹੋਰ ਨਿਕਲਣਗੇ, ਤੁਸੀਂ ਦੇਖੋਗੇ।
ਜੀ ਬਿਲਕੁਲ। ਡਾਕਟਰ ਸਾਹਿਬ, ਕੀ ਮੌਜੂਦਾ Election ਦੇ ਉੱਪਰ ਇੰਪੈਕਟ ਪੈ ਸਕਦਾ ਇਸ ਚੀਜ਼ ਦਾ?
ਜੀ ਬਿਲਕੁਲ ਬਿਲਕੁਲ ਪਊਗਾ। Punjab ਦੇ ਵਿੱਚ ਦੇਖੋ BJP ਦਾ ਜੋ ਦਸ਼ਾ ਹੋਈ ਹੋਈ ਹੈ, ਮੇਰਾ ਖਿਆਲ ਇਹ ਹੈ ਕਿ ਉਹ ਵਿਚਾਰਿਆਂ ਨੂੰ ਮਤਲਬ ਕਨਵੈਂਸਿੰਗ ਕਰਨੀ ਔਖੀ ਹੋ। ਕਿੰਨਾ ਪਾਪੂਲਰ ਚਿਹਰਾ ਸੀ ਹੰਸਰਾਜ ਹੰਸ, ਜਿੱਥੇ ਜਾਂਦਾ ਉੱਥੇ ਦਿੱਲੀ ਵੀ ਜਿੱਤ ਗਿਆ ਸੀ ਉਹ। ਅੱਛਾ, ਉਹ ਗੱਲਾਂ ਬਾਤਾਂ ਵੀ ਸੋਹਣੀਆਂ ਮਾਰ ਲੈਂਦਾ, ਪਰਫਾਰਮਰ ਵੀ ਬਹੁਤ ਅੱਛਾ, ਕੋਈ ਉੱਦਾਂ ਦਾ ਉਹਦੇ ਉੱਪਰ ਕੋਈ ਦਾਗ ਵੀ ਨਹੀਂ ਸੀ ਵੱਡਾ। ਪਰ ਜਿਸ ਤਰੀਕੇ ਦੇ ਨਾਲ ਉਹਦਾ ਜਲੂਸ ਨਿਕਲਿਆ ਉਹ ਆਪਣੇ ਸਾਹਮਣੇ ਹੈ। ਪਰ ਉਹਦੇ ਤੋਂ ਵੀ ਵੱਡਾ ਜਿਹੜਾ ਚਿਹਰਾ ਅਮਰੀਕਾ ਤੋਂ ਲੈ ਕੇ ਆਏ ਸਮੁੰਦਰੀ ਸਾਹਿਬ ਦਾ ਪੋਤਾ, ਤਰਨਜੀਤ ਸਿੰਘ ਸੰਧੂ, ਮਤਲਬ ਤਕੜੀ ਫੈਮਿਲੀ, ਹੋਰ BJP ਨੇ ਲਿਆ ਕੇ, ਵੱਡੇ ਵੱਡੇ BJP ਨੇ ਮਤਲਬ ਲਿਆ ਕੇ ਆਪਣੇ ਐਕਸਪੈਰੀਮੈਂਟ ਕਰੇ, ਉਹਦਾ ਜੋ ਹਾਲ ਹੋਇਆ ਉਹ ਵੀ ਆਪਣੇ ਸਾਹਮਣੇ ਹੈ। ਫਿਰ ਬੀਬੀ ਪ੍ਰਨੀਤ ਕੌਰ ਦਾ ਤਾਂ ਆਪਾਂ ਕਹਿਣਾ ਹੀ ਕੀ ਹੈ, ਉਹ ਤਾਂ ਆਪਣੇ ਸਾਹਮਣੇ ਹੀ ਹੈ ਕਿ ਕਿਸਾਨ ਦੀ ਮੌਤ ਹੀ ਹੋ ਗਈ ਹੈ, ਤਾਂ ਇਹਦਾ ਖਮਿਆਜ਼ਾ ਤਾਂ ਭੁਗਤਣਾ ਪੈਣਾ ਆਖਰਕਾਰ। ਮਤਲਬ ਇੰਨੀ ਤਾਂ ਦੁਨੀਆ ਦੀ ਅਜੇ ਜ਼ਮੀਰ ਨਹੀਂ ਮਰੀ ਕਿ ਉਹ ਬਿਲਕੁਲ ਮਤਲਬ ਥਾਂ ਥਾਂ ਤੇ ਕਿਸਾਨ ਵਿਰੋਧ ਕਰ ਰਹੇ ਹੋਣ ਨੇਤਾਵਾਂ ਦਾ ਤੇ ਉਹਨਾਂ ਨੂੰ ਲੋਕ ਜਾ ਕੇ ਵੋਟਾਂ ਪਾ ਦੇਣਗੇ ਜਾਂ ਵੋਟਾਂ ਖਰੀਦ ਲਈਆਂ ਜਾਣਗੀਆਂ, ਮੁਸ਼ਕਲ ਕੰਮ। ਸੋ ਮੇਰੇ ਖਿਆਲ ਦੇ ਵਿੱਚ ਇਹ ਹੈ ਕਿ BJP ਨੂੰ ਤਾਂ ਭੁਗਤਣਾ ਹੀ ਪੈ ਰਿਹਾ, ਆਮ ਆਦਮੀ ਪਾਰਟੀ ਲਈ ਵੀ ਮੁਸ਼ਕਲ ਖੜੀ ਹੋ ਰਹੀ ਹੈ। ਪਰ ਜੇ
ਡਾਕਟਰ ਸਾਹਿਬ
ਜੇ ਕਿਤੇ ਟ੍ਰੈਂਡ ਬਣ ਜਾਂਦਾ, ਕੱਲ੍ਹ ਨੂੰ ਮੁਲਾਜ਼ਮ, ਨੌਜਵਾਨ ਜਾਂ ਹੋਰ ਇੱਦਾਂ ਪੁੱਛਣ ਲੱਗ ਜਾਂਦੇ ਨੇ ਨੇਤਾਵਾਂ ਨੂੰ, ਤਾਂ ਜਿਹੜੇ ਉਹ ਆਰਾਮ ਦੇ ਨਾਲ ਬੈਠ ਕੇ ਆਪਣੀਆਂ ਗਿਣਤੀਆਂ ਮਿਣਤੀਆਂ ਕਰਕੇ ਕਿ ਇੰਨੀ ਵੋਟ ਇਸ ਸੈਕਸ਼ਨ ਦੀ, ਇੰਨੀ ਇਹਦੀ, ਇੰਨਾ ਪ੍ਰਚਾਰ ਦਾ ਖਰਚਾ ਇੰਨਾ, ਉਹ ਗਿਣਤੀਆਂ ਮਿਣਤੀਆਂ ਸਾਰੀਆਂ ਹਿੱਲ ਜਾਣਗੀਆਂ ਮੇਰੇ ਖਿਆਲ ਵਿੱਚ।
ਡਾਕਟਰ ਸਾਹਿਬ ਇੱਕ ਜ਼ਰੂਰ ਜਿਹੜੇ ਆਪਣੇ Punjab ਦੇ ਲੋਕ ਨੇ ਇਸ ਗੱਲ ਦੇ ਵਿੱਚ ਉਹ ਜਾਣਨਾ ਚਾਹੁੰਦੇ ਨੇ ਇਸ ਗੱਲ ਨੂੰ ਕਿ Punjab ਦੇ ਵਿੱਚ ਜਿਹੜਾ ਵਿਰੋਧ ਹੋ ਰਿਹਾ ਭਾਜਪਾ ਦਾ, ਭਾਰਤੀ ਜਨਤਾ ਪਾਰਟੀ ਦਾ ਤੇ ਲੀਡਰਾਂ ਦਾ, ਉਸ ਚੀਜ਼ ਦਾ ਜਿਹੜੇ ਦਿੱਲੀ ਬੈਠੇ ਸਿਆਸਤਦਾਨ ਨੇ BJP ਦੇ ਜਾਂ ਭਾਰਤੀ ਜਨਤਾ ਪਾਰਟੀ ਹੈ ਜਿਹੜੀ, ਉਹ ਕਿਸ ਤਰੀਕੇ ਦੇ ਨਾਲ ਦੇਖਦੀ ਹੋਊਗੀ, ਜਾਂ ਜਿਹੜੀ ਦੇਸ਼ ਦੀ Election ਹੈ ਉਹਦੇ ਉੱਪਰ ਕੀ ਇਸ ਕਿਸਾਨ ਦਾ ਮੂਵਮੈਂਟ ਦਾ ਅਸਰ ਹੋਊਗਾ?
ਦੇਖੋ, ਇੱਕ ਤਾਂ ਇਹ ਹੈ ਕਿ ਨਾਰਥ ਇੰਡੀਆ ਦੇ ਵਿੱਚ ਮੇਨਲੀ ਕੰਸੈਂਟਰੇਟਡ ਸੀਗੀ ਇਹ ਜਿਹੜੀ ਐਜੀਟੇਸ਼ਨ ਪਹਿਲੀ ਵੀ ਜਿਹੜੀ ਸੀਗੀ, ਬਾਕੀ ਥਾਵਾਂ ਤੇ ਕਿਸਾਨ ਹੈਗੇ ਨੇ, ਛੋਟੇ ਜੱਥੇ ਨੇ ਉਹਨਾਂ ਦੇ, ਉਸ ਤਰੀਕੇ ਦੇ ਨਾਲ ਮਾਸ ਅਪਸਰਜ ਨਹੀਂ ਹੋਈ, ਪਰ ਇੱਥੇ ਸੀਗੀ, ਤਰਾਈ ਤੱਕ ਉਹਦਾ ਅਸਰ ਸੀਗਾ। ਕਿਸਾਨ ਨੇ ਜਿਹੜੇ ਜਥੇਬੰਦ ਵੀ ਪਹਿਲਾਂ ਨਾਲੋਂ ਵੱਧ ਹੋਏ ਨੇ, ਪਰ ਦਿੱਲੀ ਵਾਲੀ ਜਿਹੜੀ ਸਰਕਾਰ ਹੈ ਕਈ ਵਾਰੀ ਐਂ ਲੱਗ ਰਿਹਾ ਹੁੰਦਾ ਹੈ ਉੱਪਰੋਂ ਉਹ ਮੀਸਣੇ ਜਿਹੇ ਹੋ ਕੇ ਚੁੱਪ ਕਰਕੇ ਬੈਠੇ ਰਹਿੰਦੇ ਨੇ ਵੀ ਸਾਨੂੰ ਕੋਈ ਫਰਕ ਨਹੀਂ ਪੈਂਦਾ। ਸਰਕਾਰ ਕੋਈ ਵੀ ਹੋਵੇ ਉਹਦਾ ਹਾਲ ਮੱਕੜੀ ਵਾਲਾ ਹੁੰਦਾ, ਉਹਨੇ ਤਾਣਾ ਸਾਰੇ ਪਾਸੇ ਤਣਿਆ ਹੁੰਦਾ, ਔਰ ਇੱਕ ਤੰਦ ਨੂੰ ਵੀ ਜੇ ਕੋਈ ਹਿਲਾਉਂਦਾ ਤਾਂ ਮੱਕੜੀ ਸੈਂਟਰ 'ਚ ਬੈਠੀ ਵੀ ਹਿੱਲ ਰਹੀ ਹੁੰਦੀ ਹੈ ਉਹਦੇ ਨਾਲ। ਮਤਲਬ ਜਿੰਨੇ ਸੱਤਾਧਾਰੀ ਜ਼ਿਆਦਾ ਤਾਕਤ ਇਕੱਠੀ ਕਰ ਲੈਣ ਉਨੇ ਹੀ ਉਹ ਇਨਸਿਕਿਉਰ ਤੇ ਡਰਪੋਕ ਹੁੰਦੇ, ਚਾਹੇ ਉਹ ਹਿਟਲਰ ਸੀ, ਚਾਹੇ ਆਪਣੇ ਉਹ ਬੀਬੀ ਇੰਦਰਾ ਗਾਂਧੀ ਸੀ, ਚਾਹੇ ਉਹ ਪਹਿਲਾਂ ਅੰਗਰੇਜ਼ ਸੀਗੇ। ਮਤਲਬ ਲੰਡਨ ਟਾਪੂਆਂ ਤੱਕ ਮਤਲਬ ਚਰਚਾ ਹੋ ਜਾਂਦੀ ਸੀ ਇੱਕ ਮਿੰਟ ਦੀ, ਇੱਕ ਛੋਟੀ ਜਿਹੀ ਘਟਨਾ, ਮਾਮੂਲੀ ਜਿਹੀ ਘਟਨਾ ਹਿਲਾ ਕੇ ਰੱਖ ਦਿੰਦੀ ਸੀ। ਸੋ ਇਸ ਕਰਕੇ ਇਹ ਤਾਂ ਇਹ ਤਾਂ ਆਪਾਂ ਨੂੰ ਮਤਲਬ ਜੇ ਉੱਪਰੋਂ ਜੇ ਇੱਦਾਂ ਵੀ ਕਰੀ ਜਾਣ ਵੀ ਸਾਨੂੰ ਕੋਈ ਫਰਕ ਨਹੀਂ ਪੈਂਦਾ, ਕੋਈ ਗੱਲ ਨਹੀਂ, ਇਹ ਤਾਂ ਐਵੇਂ ਭੁਲੇਖੇ ਨੇ। ਮਤਲਬ ਕਿਸਾਨਾਂ ਦੀ ਐਜੀਟੇਸ਼ਨ ਹੈ ਜਿਹਦੇ ਕਰਕੇ ਖੱਟੜ ਦੀ ਗੌਰਮੈਂਟ ਉਹਦੀ ਕੁਰਸੀ ਹਿੱਲੀ, ਮਤਲਬ ਚੌਟਾਲਾ ਪਰਿਵਾਰ ਹੈ ਜਿਹੜਾ ਉਹ ਹਿੱਲਿਆ ਫਿਰਦਾ ਹਰਿਆਣੇ ਦੇ ਵਿੱਚ, ਆਪਾਂ ਦੇਖ ਸਕਦੇ ਹਾਂ ਚੀਜ਼ਾਂ। ਸੋ ਕਿਸਾਨਾਂ ਨੇ ਜੇ ਉਸ ਤਰੀਕੇ ਦੇ ਨਾਲ ਵੋਟਾਂ ਵਾਲੇ ਮਸਲੇ ਦੇ ਵਿੱਚ ਉਹ ਨਹੀਂ ਆਏ ਜਾਂ ਵੋਟਾਂ ਦੇ ਵਿੱਚ ਕਨਵਰਟ ਨਹੀਂ ਕਰ ਸਕੇ ਜਾਂ ਉਹਨਾਂ ਦੀਆਂ ਐਂਬੀਸ਼ਨਸ ਗਲਤ ਹੋ ਗਈਆਂ, ਫਟ ਗਏ, ਪਰ ਕਿਸਾਨ ਨੇ ਜਿਹੜੇ ਉਹਨਾਂ ਦੀ ਜਥੇਬੰਦੀ ਦਾ ਸੱਤਾ 'ਤੇ ਅਸਰ ਨਹੀਂ ਪੈਂਦਾ, ਇਹ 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 ਤਾਂ ਬਿਲਕੁਲ ਬੇਵਕੂਫਾਂ ਵਾਲੀ ਗੱਲ ਹੈ ਕਿ ਸੱਤਾ ਉਹਨਾਂ ਦੀ ਹਰ ਚੀਜ਼ ਨੂੰ, ਛੋਟੀ ਤੋਂ ਛੋਟੀ ਜਥੇਬੰਦੀ ਨੂੰ ਵੀ ਵਾਚ ਕਰ ਰਹੀ ਹੈ, ਦੇਖ ਰਹੀ ਹੈ, ਲੀਡਰਾਂ ਦੇ ਗੁਣ ਔਗਣ ਹਰ ਇੱਕ ਲੀਡਰ ਦੇ ਅੱਗੇ ਪਿੱਛੇ ਉਹਨਾਂ ਨੇ ਆਪਣੇ ਫੀਲੇ ਲਾਏ ਹੋਏ ਨੇ।
ਪਰ ਇਹ ਲੀਡਰਾਂ ਨੂੰ ਵੀ ਪਤਾ ਹੈ ਜ਼ਿਆਦਾਤਰ, ਜੇ ਕਿਸੇ ਨੂੰ ਨਹੀਂ ਪਤਾ ਤਾਂ ਉਹਨੂੰ ਜਾਗ ਪੈਣਾ ਚਾਹੀਦਾ ਇਸ ਗੱਲ ਦਾ ਕਿ ਉਹਨੂੰ ਜਿਹੜੇ ਬੰਦੇ ਇਨਫੋਰਮੇਸ਼ਨ ਦਿੰਦੇ ਨੇ, ਜਿਹੜੇ ਉਹਦੇ ਡਿਸੀਜਨ ਹੁੰਦੇ ਨੇ, ਉਹਨਾਂ ਦੇ ਉੱਪਰ ਸਰਕਾਰ ਦੀ ਨਜ਼ਰ ਹਮੇਸ਼ਾ ਰਹਿੰਦੀ ਹੈ ਔਰ ਇਨਫਲੂਐਂਸ ਵੀ ਰਹਿੰਦਾ। ਪਰ ਫਿਰ ਵੀ ਕਿਸਾਨ ਆਗੂ ਨੇ ਜਿਹੜੇ, ਕਿਉਂਕਿ ਉਹਨਾਂ ਦੀ ਕਮਿਟਮੈਂਟ ਜਾਂ ਉਹਨਾਂ ਦਾ ਇੱਕ ਕਿਸਮ ਦਾ ਫੋਲੋਇੰਗ ਕਹਿ ਲਓ ਜਾਂ ਉਹਨਾਂ ਦੀ ਮਜਬੂਰੀ ਹੈ, ਉਹਨਾਂ ਦਾ ਜਿਹਨੂੰ ਕਹਿੰਦੇ ਨੇ ਐਗਜ਼ਿਸਟੈਂਸ਼ੀਅਲ ਕ੍ਰਾਈਸਿਸ ਹੈ, ਉਹਨਾਂ ਦਾ ਮਤਲਬ ਕਰੋ ਜਾਂ ਮਰੋ ਵਾਲੀ ਸਥਿਤੀ 'ਚ ਨੇ ਉਹ, ਉਹਨਾਂ ਕੋਲ ਬਾਹਲੀਆਂ ਆਪਸ਼ਨਸ ਹੈ ਨਹੀਂ ਇਸ ਦੇ ਵਿੱਚ। ਸੋ ਇਸ ਕਰਕੇ ਉਹ ਮੇਰਾ ਖਿਆਲ ਇਹ ਹੈ ਵੀ ਕੁਦਰਤ ਵੱਲੋਂ ਮਤਲਬ ਉਧਰਲੇ ਪਾਸੇ ਨੂੰ ਗੱਲ ਆਪੇ ਹੀ ਪੁਸ਼ ਹੋ ਰਹੀ ਹੈ। ਪੋਲੀਟੀਕਲ ਸਿਸਟਮ ਨੇ ਜਿਹੜੇ through out world so called ਜਿਹੜਾ ਲੋਕਤੰਤਰ ਸੀ ਉਹ ਹਾਈਜੈਕ ਕਰ ਲਿਆ ਕਾਰਪੋਰੇਟਾਂ ਨੇ, ਉਹ ਢਹਿ ਢੇਰੀ ਹੋ ਰਿਹਾ, ਚਾਹੇ ਉਹ ਅਮਰੀਕਾ ਹੈ, ਚਾਹੇ ਉਹ ਕੈਨੇਡਾ ਹੈ, ਚਾਹੇ ਉਹ ਇਜ਼ਰਾਈਲ ਹੈ, ਚਾਹੇ ਉਹ ਇੱਥੇ ਆਪਣੇ ਹੈ। ਸੋ ਇਹ ਹੌਲੀ ਹੌਲੀ ਲੋਕਾਂ ਵੱਲ ਨੂੰ, ਲੋਕ ਉਹਦੇ ਭਾਈਚਾਰੇ ਵੱਲ ਨੂੰ ਜਾਂ ਲੋਕਾਂ ਦੀ ਮਾਸ ਜਿਹੜੀ ਚੇਤਨਤਾ ਵਧਣ ਵੱਲ ਨੂੰ ਵਧੂਗਾ, ਪਰ ਤੁਰ ਰਹੀ ਹੈ ਉੱਧਰਲੇ ਪਾਸੇ ਨੂੰ।
ਹੂੰ ਜੀ ਬਿਲਕੁਲ, ਯਾਨੀ ਕਿ ਅਸਰ ਹੈਗਾ ਇਹ ਵੱਡਾ।
ਬਿਲਕੁਲ ਜੀ,
ਜੀ ਡਾਕਟਰ ਸਾਹਿਬ, ਇਹ ਜਿਹੜਾ ਅਸਰ ਹੈ ਵੋਟ ਦੇ ਵਿੱਚ ਵੀ ਕਨਵਰਟ ਹੋ ਸਕਦਾ?
ਹੋ ਸਕਦਾ ਹੈ, ਬਿਲਕੁਲ ਹੋ ਸਕਦਾ ਹੈ। ਦੂਜੀਆਂ ਪਾਰਟੀਆਂ ਦੇਖੋ, ਕੁਛ ਵੀ ਨਿਊਟਰਲ ਨਹੀਂ ਹੁੰਦਾ, ਦੂਜੀਆਂ ਪਾਰਟੀਆਂ ਟਰਾਈ ਵੀ ਕਰਦੀਆਂ ਨੇ। ਜਿੱਥੇ ਕਿਸਾਨ ਘੇਰਦੇ ਨੇ, ਜਿਨ੍ਹਾਂ ਨੂੰ ਨਹੀਂ ਘੇਰਦੇ ਉਹ ਥੋੜ੍ਹੀ ਬਹੁਤ ਹੱਲਾਸ਼ੇਰੀ ਵੀ ਦਿੰਦੇ ਹੋਣਗੇ, ਐਸੀ ਗੱਲ ਨਹੀਂ, ਪਰ ਕਿਤੇ ਵੀ ਉਹ ਕਿਸਾਨਾਂ ਦੇ ਉੱਪਰ ਦੀ ਨਹੀਂ ਪੈ ਸਕੇ। ਸੋ ਇਸ ਕਰਕੇ ਚੋਣ ਜਿਹੜੀ ਕਲੀਅਰ ਕਿਸਾਨਾਂ ਨੇ ਕਰੀ ਹੋਈ ਹੈ ਕਿ BJP ਨੂੰ ਵੋਟ ਦੀ ਸੱਟ ਮਾਰਨੀ ਹੈ ਅਸੀਂ, ਆਮ ਆਦਮੀ ਪਾਰਟੀ ਨੂੰ ਵੀ ਉਹਦਾ ਫਾਇਦਾ ਨਹੀਂ ਹੋ ਰਿਹਾ। ਦੂਜੀਆਂ ਪਾਰਟੀਆਂ ਵਿਚਾਰੀਆਂ ਉਸ ਤਰੀਕੇ ਦੇ ਨਾਲ ਕਿੰਨਾ ਕੁ ਫਾਇਦਾ ਲੈ ਸਕਦੀਆਂ ਨੇ ਹੋਰ ਗੱਲ ਹੈ, ਪਰ ਫਰਕ ਪੈਂਦਾ, ਕੈਂਡੀਡੇਟ ਟੂ ਕੈਂਡੀਡੇਟ ਫਰਕ ਪੈਂਦਾ, ਮਤਲਬ ਇਹ ਜ਼ਰੂਰ ਪਊਗਾ, ਇਹ ਦੇਖੂਗਾ ਆਉਣ ਵਾਲੀ Election 'ਚ।
ਜੀ, ਜੇਕਰ ਤਾਂ ਭਾਜਪਾ ਰਿਪੀਟ ਕਰ ਜਾਂਦੀ ਹੈ ਜਿਸ ਤਰੀਕੇ ਦੇ ਨਾਲ ਦਾਅਵੇ ਤੇ ਵਾਅਦੇ ਨੇ BJP ਸਰਕਾਰ ਦੇ, ਤਾਂ ਫਿਰ ਜ਼ਰੂਰ ਕਿਸਾਨਾਂ ਦੇ ਇਸ ਸੰਘਰਸ਼ ਦਾ ਸਾਹਮਣਾ ਤਾਂ ਕਰਨਾ ਹੀ ਪੈਣਾ, ਕਿਉਂਕਿ ਸੰਘਰਸ਼ ਵੀ ਪੁਰਾਣਾ ਹੋਊਗਾ, ਸਰਕਾਰ ਦੀ ਟਨਿਓਰ ਨਵੀਂ ਹੋ ਸਕਦੀ ਹੈ ਪਰ ਸਰਕਾਰ ਪੁਰਾਣੀ ਹੀ ਹੋਊਗੀ। ਜੇਕਰ ਡਾਕਟਰ ਸਾਹਿਬ ਕੋਈ ਹੋਰ ਸਰਕਾਰ ਸੱਤਾ ਦੇ ਵਿੱਚ ਆ ਜਾਂਦੀ ਹੈ, ਉਹਨੂੰ ਵੀ ਫਿਰ ਤੁਸੀਂ ਵੈਸੇ ਜ਼ਿਕਰ ਕੀਤਾ ਇਸ ਗੱਲ ਦਾ, ਉਹਨੂੰ ਵੀ ਫਿਰ ਇੰਨੇ ਹੀ ਰੋਹ ਦਾ ਸਾਹਮਣਾ ਕਰਨਾ ਪਊਗਾ ਜਿੰਨੀ ਅੱਜ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ।
ਦੇਖੋ, ਭਾਰਤੀ ਜਨਤਾ ਪਾਰਟੀ ਫਿਰ ਵੀ ਮੈਂ ਸਮਝਦਾ ਸੰਗਠਿਤ ਹੈ, ਪਰ ਉਹ ਜ਼ਿਆਦਾ ਵੈਲ ਆਰਗੇਨਾਈਜ਼ਡ ਨੇ। ਵੈਸੇ ਉਹਨਾਂ ਦੀ ਮੈਜੋਰਟੀ ਨਹੀਂ ਆ ਰਹੀ, ਜੇ ਆਈ ਤਾਂ ਮਸ਼ੀਨਾਂ ਨਾਲ ਆਊਗੀ ਉਹ ਬਿਲਕੁਲ। ਅਤੇ ਦੂਜੀਆਂ ਜਿਹੜੀਆਂ ਪਾਰਟੀਆਂ ਨੇ ਉਹ ਤਾਂ ਬਿਲਕੁਲ ਨਹੀਂ ਟਿਕ ਸਕਣਗੀਆਂ ਕਿਸਾਨਾਂ ਦੇ ਅੱਗੇ, ਪਰ ਕਿਉਂਕਿ ਉਹ ਨਵੇਂ ਹੋਣਗੇ ਇਸ ਕਰਕੇ ਥੋੜ੍ਹਾ ਬਹੁਤ ਉਹਨਾਂ ਨੂੰ ਸਮਾਂ, ਜਿਵੇਂ ਕਹਿੰਦੇ ਹੁੰਦੇ ਨੇ ਹਨੀਮੂਨ ਪੀਰੀਅਡ ਹੁੰਦਾ, ਕਿਸਾਨ ਵੀ ਥੋੜ੍ਹੀ ਵੇਟ ਕਰ ਸਕਣਗੇ। ਪਰ ਅਸਲੀ ਰਾਜ ਜਿਹੜਾ ਹੋਣਾ, ਚਾਹੇ ਉਹ ਰਾਹੁਲ ਗਾਂਧੀ ਹੋਵੇ, ਚਾਹੇ ਉਹ ਖੜਗੇ ਹੋਵੇ, ਚਾਹੇ ਉਹ Modi ਹੋਵੇ, ਚਾਹੇ ਕੋਈ ਹੋਵੇ, ਅਸਲੀ ਰਾਜ ਬਿਲਕੁਲ ਕਲੀਅਰ ਸੋਚ ਕੇ ਚੱਲਣਾ ਚਾਹੀਦਾ ਹੈ ਕਿ ਉਹ ਏਜੰਡਾ ਤੈਅ ਕਰਨਾ ਕਾਰਪੋਰੇਟਾਂ ਨੇ।
ਔਰ ਕਾਰਪੋਰੇਟ ਸਾਡੇ ਇਕੱਲੇ ਇੱਥੇ ਦੇ ਨਹੀਂ, ਦੁਨੀਆ ਭਰ ਦੇ ਕਾਰਪੋਰੇਟ ਇਕੱਠੇ ਨੇ ਆਪਸ ਦੇ ਵਿੱਚ। ਉਹਨਾਂ ਦਾ ਏਜੰਡਾ ਬੜਾ ਸਿੰਪਲ ਹੈ ਕਿ ਖੇਤੀ ਨੂੰ ਮੈਕਨਾਈਜ਼ ਕਰਕੇ, ਖੇਤੀ ਨੂੰ ਇੰਡਸਟਰੀਲਾਈਜ਼ ਕਰਕੇ ਮਾਰਕੀਟ ਦੇ ਹਵਾਲੇ ਕੀਤਾ ਜਾਵੇ, ਕਿਸਾਨ ਨੇ ਜਿਹੜੇ ਉਹ ਫੈਕਟਰੀ ਵਰਕਰ ਬਣ ਜਾਣ ਜਾਂ ਉਹ ਬਿਲਕੁਲ ਵਿਹਲੇ ਹੋ ਜਾਣ ਤੇ ਜ਼ਮੀਨਾਂ ਨੇ ਜਿਹੜੀਆਂ ਉਹਨਾਂ ਦੇ ਉੱਪਰ ਕਬਜ਼ਾ ਹੋ ਜਾਵੇ। ਖਾਣਾ ਹੈ ਜਿਹੜਾ ਦੁਨੀਆ ਦਾ, ਸਾਰੀ ਇਨਸਾਨੀਅਤ ਦਾ, ਖਾਣੇ ਦੇ ਉੱਪਰ ਕਾਰਪੋਰੇਟਾਂ ਦੀ ਮਾਰਕੀਟ ਦਾ ਕੰਟਰੋਲ ਹੋਵੇ। ਜਿਸ ਤਰ੍ਹਾਂ ਪਾਣੀ ਦੇ ਉੱਪਰ ਹੈ, ਇਸ ਤਰ੍ਹਾਂ ਖਾਣੇ ਦੇ ਉੱਪਰ ਹੋਵੇ, ਹਵਾ ਦੇ ਉੱਪਰ ਹੋਵੇ। ਉਹ ਰੱਬ ਬਣਨਾ ਚਾਹੁੰਦੇ ਨੇ ਅਸਲ 'ਚ। ਸੋ ਉਹ ਮੇਰਾ ਖਿਆਲ ਇਹ ਹੈ ਕਿ ਉਹ ਆਪਣੇ ਆਪ ਹੀ ਸੈਲਫ ਡਿਸਟਰਕਸ਼ਨ ਦੇ ਰਸਤੇ ਤੁਰੇ ਹੋਏ ਨੇ, ਕਿਉਂਕਿ ਜਦੋਂ ਇੰਨਾ ਜ਼ਿਆਦਾ ਹੋ ਜਾਵੇ, ਇੰਨਾ ਉਹਦਾ ਅੰਤ ਆਇਆ ਹੀ ਹੁੰਦਾ। ਉਹ ਜਿਹੜਾ ਉਹ ਤਾਂ ਇੱਕ ਸਿੰਬੋਲਿਕ ਗੱਲ ਹੈ ਨਾ, ਕਹਿੰਦੇ ਰਾਵਣ ਨੇ ਕਾਲ ਪਾਵੇ ਨਾਲ ਬੰਨ੍ਹ ਲਿਆ ਸੀ, ਤੇ ਉਹ ਕਾਲ ਪਾਵੇ ਨਾਲ ਬੰਨ੍ਹਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਉਹ ਹੋਣਾ ਨਹੀਂ ਹੈ। ਪਰ ਉਹਨੂੰ ਕਿਸਾਨ ਹੀ ਚੈਲੰਜ ਕਰ ਸਕਦੇ ਨੇ, ਹੋਰ ਸੈਕਸ਼ਨਸ ਨੇ ਜਿਹੜੇ ਉਹਨਾਂ 'ਚ ਸਮਰੱਥਾ ਨਹੀਂ ਹੈ।
ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਦੇ ਵਿੱਚ ਸ਼ਾਮਲ ਹੋਣ ਦੇ ਲਈ, ਧੰਨਵਾਦ
ਸ਼ੁਕਰੀਆ ਭੰਗੂ ਸਾਹਿਬ, ਸਰੋਤਿਆਂ, ਦਰਸ਼ਕਾਂ ਸਭਨਾਂ ਦਾ ਬਹੁਤ ਸ਼ੁਕਰੀਆ, thank you.
ਜੀ। Thank you doctor Sahib.